ਕਹਿੰਦੇ ਨੇ ਪਾਠ ਕਰਨਾ ਚੌਕੜਾ ਮਾਰ ਕੇ ਬਿਲਕੁਲ ਚੰਗੀ ਗੱਲ ਹੈ ਪਰ ਅਸੀਂ ਗੱਡੀ ਵਿੱਚ ਬੈਠੇ ਹੋਇਆ ਹਾਂ ਕਾਰ ਵਿੱਚ ਬੈਠੇ ਹੋਏ ਹਾਂ ਤੇ ਫਿਰ ਬੈਠੇ ਬੈਠੇ ਪਾਠ ਕਰ ਸਕਦੇ ਹਾਂ ਜਾਂ ਨਹੀਂ ਕਰ ਸਕਦੇ ਹੁਣ ਤੁਸੀਂ ਦੱਸੋ ਫਿਰ ਜੇ ਪਾਠ ਕੀਤਾ ਹੈ ਤਾਂ ਫਿਰ ਬੈਠੇ ਬੈਠੇ ਅਰਦਾਸ ਵੀ ਕਰਨੀ ਪੈਗੀ ਫਿਰ ਅਰਦਾਸ ਕਰ ਸਕਦੇ ਹਾਂ ਜਾਂ ਗੱਡੀ ਰੋਕ ਕੇ ਅਰਦਾਸ ਕਰੀਏ ਇਹ ਕਿਤੇ 에어로ਪਲੇਨ ਵਿੱਚ ਬੈਠੇ ਹਾਂ ਇਸ ਤਰ੍ਹਾਂ ਪਾਠ करिए ਤੇ ਫਿਰ ਕਈ ਵਾਰ ਐਸਾ ਵੀ ਮੌਕਾ ਬਣ ਜਾਂਦਾ ਹੈ ਜੋੜੇ ਪਾਏ ਹੋਏ ਨੇ ਕੱਸੇ ਹੋਏ ਨੇ ਨਹੀਂ ਉਤਾਰ ਸਕਦੇ ਪਾਠ ਕਰ ਸਕਦੇ ਆ ਜਾਂ ਨਹੀਂ ਕਰ ਸਕਦੇ ਤਾਂ ਮੈਂ ਐਲਾਨੀਆਂ ਕਹਿਣਾ ਕਰ ਸਕਦੇ ਹਾਂ ਕਰ ਸਕਦੇ ਹੋ ਕਾਰ ਵਿੱਚ ਬੈਠੇ ਹੋ ਪਾਠ ਕਰ ਸਕਦੇ ਹੋ ਬੈਠੇ ਬੈਠੇ ਅਰਦਾਸ ਕਰ ਸਕਦੇ ਹੋ ਕੀ ਗੁਰੂ ਸਾਹਿਬ ਦੀ ਬਾਣੀ ਨੇ ਸਾਨੂੰ ਵਹਿਮਾਂ ਵਰਮਾਂ ਚੋਂ ਕੱਢਿਆ ਹੋਇਆ ਪਰ ਪਤਾ ਨਹੀਂ ਸਾਡੇ ਵਰਗੇ ਕਥਾਵਾਚਕ ਕਿੱਥੋਂ ਆ ਜਾਂਦੇ ਨੇ ਜੋ ਵਹਿਮਾਂ ਵਿੱਚ ਪਾ ਦਿੰਦੇ ਨੇ ਨਹੀਂ ਚੌਕੜਾ ਮਾਰ ਕੇ ਹੀ ਪਾਠ ਕਰਨਾ ਖੜੇ ਹੋ ਕੇ ਹੀ ਅਰਦਾਸ ਕਰਨੀ ਹੈ ਇੱਕ ਬੰਦਾ ਲੰਮਾ ਪਿਆਏ ਬਿਮਾਰ ਹੈ ਕਮਰ ਵਿੱਚ ਦਰਦ ਹੈ ਕਹਿੰਦੇ ਨੇ ਨਹੀਂ ਪਾਠ ਕਰਨਾ ਹੈ ਤਾਂ ਚੌਕੜਾ ਮਾਰ ਕੇ ਨਹੀਂ ਤਾਂ ਸਤਾ ਹੀ ਰਹਿ ਅੱਧੋ ਗਈ ਲੰਮੇ ਪੈ ਕੇ ਵੀ ਤੂੰ ਪਾਠ ਕਰ ਸਕਦਾ ਹੈ ਲੰਮੇ ਪੈ ਕੇ ਵੀ ਤੂੰ ਅਰਦਾਸ ਕਰ ਸਕਦਾ ਹੈ ਕਿਉਂ ਕਿ ਸੁੱਤੀਆਂ ਗੁਰੂ ਸਲਾਹੀ ਹੈ ਉੱਠਦੀਆਂ ਵੀ ਗੁਰੂ ਅਲਾ ਕੋਈ ਐਸਾ ਗੁਰਮੁਖ ਜੇ ਮਿਲੇ ਉਹ ਤਾਂ ਕਹਿੰਦੋ ਮਾਂ ਬਾਪ ਇੱਕ ਬਜ਼ੁਰਗ ਮਾਈ ਮੈਨੂੰ ਕਹਿੰਦੀ ਹੈ ਕਿ ਗਾਨੇ ਜੀ ਮੈਂ ਚੌਕੜਾ ਨਹੀਂ ਮਾਰ ਸਕਦੀ ਮੈਂ ਗੁਰੂ ਗ੍ਰੰਥ ਸਾਹਿਬ ਤੇ ਪਾਠ ਕਰਨਾ ਚਾਹੁੰਦੀ ਆ ਮੈਂ ਕੀ ਕਰਾਂ ਕਿਸੇ ਕਥਾਵਾਚਕ ਨੇ ਮੈਨੂੰ ਕਹਿ ਦਿੱਤਾ ਸੀ ਤੁਸੀਂ ਬਹੁਤ ਵੱਡਾ ਗੁਨਾਹ ਕਰੋਗੇ ਜੇ ਚੌਕੜਾ ਨਹੀਂ ਮਾਰੋਗੇ ਤਾਂ ਇਹ ਚੌਕੜਾ ਮਾਰ ਕੇ ਪਾਠ ਨਹੀਂ ਕੀਤਾ ਬਹੁਤ ਵੱਡਾ ਗੁਨਾਹ ਹੋ ਗਿਆ ਤੁਹਾਡੇ ਤੋਂ ਫਿਰ ਮੈਂ ਅਰਜ਼ ਕੀਤੀ ਉਹਨਾਂ ਨੂੰ ਤੁਸੀਂ ਕਹਿ ਦਿੰਦੇ ਤੇ ਪਾਠ ਨਹੀਂ ਕੀਤਾ ਉਸ ਤੋਂ ਵੀ ਵੱਡਾ ਗੁਨਾਹ ਹੋ ਗਿਆ ਉਸ ਤੋਂ ਵੀ ਵੱਡਾ ਗੁਨਾਹ ਤੇ ਜੇ ਕਿਤੇ ਕਿਸੇ ਦਾ ਚੌਕੜਾ ਨਹੀਂ ਵੀ ਲੱਗਦਾ ਪਾਠ ਕਰ ਸਕਦੇ ਹੋ ਚੌਕੜਾ ਖੋਲ ਕੇ ਵੀ ਪਾਠ ਕਰ ਸਕਦੇ ਹੋ ਕੁਰਸੀ ਤੇ ਬੈਠ ਕੇ ਵੀ ਪਾਠ ਕਰ ਸਕਦੇ ਹੋ ਅਦਬ ਕਿਸ ਦਾ ਕਰਨਾ ਹੈ ਅਦਬ ਸ਼ਬਦ ਦਾ ਕਰਨਾ ਹੈ ਸ਼ਬਦ ਦਾ ਦਾ ਪਰ ਬਹੁਤ ਸੋਹਣੇ ਢੰਗ ਦੇ ਨਾਲ ਆਪ ਜੀ ਪੋਥੀ ਸਾਹਿਬ ਨੂੰ ਵੀ ਬੜੇ ਪਿਆਰ ਨਾਲ ਗੋਦ ਵਿੱਚ ਵੀ ਲੈ ਕੇ ਜਿਵੇਂ ਆਪ ਜੀ ਨੂੰ ਚੰਗਾ ਲਗੇ ਆਪ ਜੀ ਪਾਠ ਕਰ ਸਕਦੇ ਹੋ ਤਾਂ ਕਿ ਜਿੰਨੇ ਵੀ ਪਰਮ ਨੇ ਵੈਮ ਨੇ ਜਾਂ ਕਈ ਨਫਾ ਕਹਿ ਦਿੰਦੇ ਨੇ ਮਾਸਿਕ ਧਰਮ ਹੋਵੇ ਕਿ ਬੇਬੇ ਆ ਬਾਟ ਕਰ ਸਕਦੇ ਆ ਨੇ ਕਿਉਂ ਨਹੀਂ ਕਰ ਸਕਦੇ ਕਿਸ ਨੇ ਮਨਾ ਕੀਤਾ ਹੈ ਹਨ ਗੁਰੂ ਨਾਨਕ ਸਾਹਿਬ ਨੇ ਤਾਂ ਇਹ ਕਹਿ ਦਿੱਤਾ ਸੋ ਕਿਉਂ ਮੰਦਾ ਆਖੀ ਹੈ ਜਿਤ ਜਮ ਮਹ ਰਾਜਾ ਤੇਰੇ ਰਾਜੇ ਮਹ ਰਾਜੇ ਪੈਦਾ ਕਰਦੇ ਉਹਨਾਂ ਨੂੰ ਤੁਸੀਂ ਮੰਦਾ ਕਿਉਂ ਕਹਿੰਦੇ ਆ ਬਾਟ ਕਰ ਸਕਦੇ ਆ ਤਾਂ ਇਹ ਸੰਦੇਸ਼ ਜੋ ਅਬ ਜੀ ਦੀ ਸਾਹਮਣੇ ਰੱਖਿਆ ਹੈ ਇਹ ਦੇਸ਼ਾਂ ਪਰਦੇਸ਼ਾਂ ਤੋਂ ਲੋਕਾਂ ਨੇ ਸਵਾਲ ਕੀਤੇ ਨੇ ਲੱਗੇ ਗਿਆ ਨਹੀਂ ਜੀ ਇਹਦੀ ਇੱਕ ਕਲਿੱਪ ਬਣਾ ਕੇ ਤੁਸੀਂ ਸਾਨੂੰ ਜਰੂਰ ਭੇਜਣਾ ਇਸ ਕਰਕੇ ਮੈਂ ਆਪ ਜੀ ਨੂੰ ਇਹ ਅਰਜ਼ ਕੀਤੀ ਹੈ ਇਹ ਕਲਿੱਪ ਆਪ ਜੀ ਦੇ ਕੋਲ ਵੀ ਪਹੁੰਚੇ ਆਪ ਜੀ ਨੇ ਵੀ ਗਾ ਸੈਂਡ ਕਰ ਦੇਣੀ ਹੈ ਬੁੱਲਾਂ ਚ ਕਾਂ ਦੀ ਖਿਮਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ